ਮੈਂ ਇਹੀ ਕਹੂੰਗਾ, ਕਦੀ ਕਦੀ ਜ਼ਿੰਦਗੀ 'ਚ ਨਾ ਇੱਕ ਥਪਕੀ ਦੀ ਲੋੜ ਹੁੰਦੀ ਹੈ ਤੇ ਮੇਰੇ ਲਈ ਇਹ ਪ੍ਰੋਜੈਕਟ ਨਵ ਬਾਈ ਵੱਲੋਂ ਉਹੀ ਹੈ ਕਿ ਉਹਨਾਂ ਨੇ ਇੱਕ ਥਪਕੀ ਦਿੱਤੀ ਕਿ ਹਾਂ, ਤੂੰ ਅੱਗੇ ਜਾ ਕੇ ਆਪਣਾ ਕੁਝ ਕਰ, ਹੈ ਨਾ, ਇਹ Episode ਡਾਇਰੈਕਟ ਕਰ। ਕਈ ਵਾਰ ਤੁਸੀਂ ਛੋਟੀ ਜਿਹੀ ਸ਼ੁਰੂਆਤ ਤੋਂ ਹੀ ਆਪਣਾ ਟੈਲੈਂਟ ਅਗਰ ਦਿਖਾ ਦਿੰਦੇ ਹੋ ਤੇ ਅੱਗੇ ਦੇ ਰਾਹ ਖੁੱਲ੍ਹ ਜਾਂਦੇ ਆ। ਬਾਕੀ ਬਾਈ ਹੁਣਾਂ ਨਾਲ ਮੈਂ ਕਾਫੀ ਦੇਰ ਤੋਂ ਮਤਲਬ ਜਾਣਦਾ ਇਹਨਾਂ ਨੂੰ, ਆਲਮੋਸਟ ਦਸ ਪਲੱਸ ਇਅਰਸ ਹੋ ਗਏ ਹੈ। ਬਾਈ ਦੀ ਵੀ ਪਹਿਲੀ ਫਿਲਮ ਸੀ ਪਿਓਰ Punjabi, ਮੇਰੀ ਵੀ। ਉਸ ਤੋਂ ਬਾਅਦ ਬਾਈ ਨਾਲ ਡਾਇਰੈਕਸ਼ਨ ਟੀਮ 'ਚ ਜੁੜੇ ਹੋਏ ਤੇ ਸਾਡੀ ਕਾਫੀ ਗੱਲਾਂ ਸਿਨੇਮਾ ਤੇ ਲਾਈਫ ਤੇ ਹੁੰਦੀ ਰਹਿੰਦੀ ਹੈ। ਤੇ ਮੈਂ ਮੈਂ ਇਸ ਕਰਕੇ ਬਾਈ ਨਾਲ ਜ਼ਿਆਦਾ ਕੰਮ ਕਰਕੇ ਖੁਸ਼ ਹੁੰਦਾ ਕਿਉਂਕਿ ਇੱਕ ਨਵੇਂ ਕਨਸੈਪਟਸ ਤੇ ਆਉਂਦੇ ਆ, ਜਿਹੜੇ Punjabi ਚੱਲ ਰਹੇ ਆ ਉਸ ਤੋਂ ਇੱਕ ਡਿਫਰੈਂਟ ਪੇਸ਼ਕਸ਼ ਕਰਦੇ ਆ। ਤੇ ਇਹ ਵਾਲਾ ਪ੍ਰੋਜੈਕਟ we I think cinema ਔਰ ਐਸਟ੍ਰੋਲੋਜੀ ਦਾ ਇੱਕ ਕੰਬੀਨੇਸ਼ਨ ਪਹਿਲੀ ਵਾਰੀ ਹੋਇਆ ਹੈ ਜ਼ਿੰਦਗੀ 'ਚ, ਮੈਂ I think ਕਦੀ ਦੇਖਿਆ ਨਹੀਂ ਇੱਦਾਂ ਦਾ। ਬਾਕੀ ਮੇਰੇ ਕੋਲ ਬਾਈ ਉਹਨਾਂ ਨੇ ਸਟੋਰੀ ਦਿੱਤੀ ਤੇ ਮੈਂ ਉਹਦੇ ਤੋਂ ਇਮੋਸ਼ਨ, ਜਿਹੜਾ ਇੱਕ ਫਾਦਰ ਔਰ ਇੱਕ ਸਨ ਦਾ ਰਿਲੇਸ਼ਨ ਹੁੰਦਾ, ਉਹ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਤਾਂ ਤੁਸੀਂ ਲੋਕ ਦੇਖ ਕੇ ਹੀ ਜੱਜ ਕਰ ਸਕਦੇ ਹੋ। ਬਾਕੀ ਜਿਹੜੇ ਬੀ ਐਨ ਸਰ ਹੈ, ਕਰਮਜੀਤ ਸਰ ਹੈ, ਇਹਨਾਂ ਨੂੰ ਇਹਨਾਂ ਨਾਲ ਮੈਂ ਕੰਮ ਕੀਤਾ ਐਜ਼ ਐਨ ਏਡੀ, ਬਟ ਅੱਜ ਨਾਲ ਬੈਠਿਆ ਇਹਦੀ ਇਹਦੀ ਸਭ ਤੋਂ ਵੱਡੀ ਖੁਸ਼ੀ ਹੋ ਰਹੀ ਹੈ। ਬਸ ਇਹੀ ਦੁਆ ਕਰਾਂਗਾ ਅੱਗੇ ਜਾ ਕੇ ਇਹਨਾਂ ਨੂੰ ਵੀ ਡਾਇਰੈਕਟ ਕਰਨ ਦਾ ਮੌਕਾ ਮਿਲੇ ਤੇ ਇਹੀ ਸਭ ਤੋਂ ਵੱਡਾ ਅਚੀਵਮੈਂਟ ਹੈ, ਹੋਰ ਤਾਂ ਕੁਝ ਹੈ ਹੀ ਨਹੀਂ ਮਤਲਬ।
Thank you ਭਾਜੀ, thank you so much. Yes, Jatin Bhai, please.
ਅ, ਸਤਿ ਸ਼੍ਰੀ ਅਕਾਲ ਜੀ ਆਪਣੇ ਸਾਰੇ ਮੀਡੀਆ ਵਾਲਿਆਂ ਨੂੰ ਤੇ ਬੀਐਨ ਸਰ, ਕਰਮਜੀਤ ਸਰ, ਨਵਪਾ ਜੀ, ਸਾਰਿਆਂ ਨੂੰ, ਆਪਣੀ ਟੀਮ ਨੂੰ। ਔਰ ਆਪਾਂ ਕਹਿੰਦੇ ਨੇ ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ ਹੈ ਕਿ ਕਦੇ ਆਪਾਂ ਇੱਦਾਂ ਕਰਾਂਗੇ ਲਾਈਫ 'ਚ, ਇੱਦਾਂ ਕਰਾਂਗੇ, ਹੈ ਨਾ। ਤੋ ਮੇਰੇ ਵਾਸਤੇ ਹਾਲੇ ਵੀ ਇੱਕ ਸੁਪਨਾ ਹੀ ਹੈ, ਕਿਉਂਕਿ thank you ਨਵਪਾ ਜੀ ਕਿ ਮੈਨੂੰ ਇੱਕ ਓਪਰਚੁਨਿਟੀ ਦਿੱਤੀ ਇਹਨਾਂ ਨੇ। ਔਰ ਲਾਈਕ ਆਪਾਂ ਅਗਰ ਗੱਲ ਕਰੀਏ ਐਸਟ੍ਰੋਲੋਜੀ ਦੀ, ਤੋ ਇਹ ਵੀ ਇੱਕ ਵਿਗਿਆਨ ਹੈ, ਹੈ ਨਾ। ਆਪਾਂ ਆਰਾਮ ਨਾਲ ਆਪਣੀ ਲਾਈਫ 'ਚ ਦੇਖ ਸਕਦੇ ਹਾਂ, ਹੈ ਨਾ। ਅਤੇ ਕਈ ਲੋਕ ਇਹਨੂੰ ਅੰਧ ਵਿਸ਼ਵਾਸ ਕਹਿੰਦੇ ਨੇ, ਬਟ ਇਹ ਸਿੱਧਾ ਸਾਦਾ ਦੇਖਿਆ ਜਾ ਸਕਦਾ ਜਿਵੇਂ ਕਿ ਕਿੱਦਾਂ, ਹੈ ਨਾ, ਵਰਕ ਕਰਦੀ ਆਪਣੀ ਲਾਈਫ ਦੇ ਵਿੱਚ। ਸਾਰਿਆਂ ਨੇ ਦੱਸਿਆ ਤੁਹਾਨੂੰ ਕਿੱਦਾਂ। ਔਰ ਆਪਾਂ ਡਿਪੋਰਟ ਦੀ ਗੱਲ ਕਰੀਏ ਤਾਂ ਇੱਕ ਕਹਾਣੀ ਹੈ, ਇੱਕ ਦੇਖਿਆ ਜਾਵੇ ਤਾਂ ਇੱਕ ਹਰ Punjab ਦੇ ਬੰਦੇ ਦੀ ਕਹਾਣੀ ਹੈ। ਹੁਣ ਲਾਈਕ ਕਾਫੀ ਬੱਚੇ ਡਿਪੋਰਟ ਹੋ ਕੇ ਆਏ ਨੇ ਅਤੇ ਉਹਨਾਂ ਨੇ ਕਿਵੇਂ ਉੱਥੇ ਆਪਦਾ ਰਹਿਣ ਸਹਿਣ ਸੀਗਾ ਅਤੇ ਇੱਥੇ ਆ ਕੇ ਕਿਵੇਂ ਉਹ ਮੋਲਡ ਹੋ ਕੇ ਕਿਵੇਂ ਚੀਜ਼ਾਂ ਇਹਨਾਂ ਨੇ ਆਪਣਾ ਸੈਟਲ ਕੀਤਾ ਇੱਥੇ ਆ ਕੇ। ਅਤੇ ਡਿਪੋਰਟ ਵੀ ਇੱਦਾਂ ਹੀ ਇੱਕ ਕਹਾਣੀ ਹੈ। ਅਤੇ ਬਾਕੀ thank you so much.